ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ 'ਚ। ਅੱਜ ਮੇਰੇ ਪਿੰਡ Jhanduke Teeyan ਦਾ ਪ੍ਰੋਗਰਾਮ ਹੋ ਰਿਹਾ ਆ ਤੇ ਇਹ ਸਾਰੀਆਂ ਤਿਆਰੀਆਂ ਚੱਲ ਰਹੀਆਂ ਤੇ ਸਾਰੇ ਮਾਤਾ ਹੋਰੀ ਤੇ ਜਵਾਕ ਸਾਰੇ ਲੱਗੇ ਹੋਏ ਨੇਗੇ ਤਿਆਰੀਆਂ ਕਰਨ। ਆਹ ਦੇਖੋ ਕੰਧਾਂ ਸਜਾਤੀਆਂ, ਬਾਗ ਲਾਤੇ ਆ, ਚਰਖੇ ਡਾਹਤੇ ਆ, ਜਾਗੋ ਵੀ ਆ ਗਈ। ਆਹ ਦੇਖੋ, ਆਹ ਵੀ ਚੋਬਰ ਹੈਲਪ ਕਰਦਾ ਫਿਰਦਾ ਗਾ, ਰੌਲਾ ਗੋਲਾ ਪੈ ਰਿਹਾ ਗਾ, ਕਹਿੰਦੇ ਕਿੱਦਾਂ ਤਿਆਰੀਆਂ ਕਰਨੀਆਂ। ਤੇ ਖੁਸ਼ੀਆਂ ਦਾ ਮਾਹੌਲ ਬਣਿਆ ਹੋਇਆ ਆ। ਨਾ ਦੇ ਭਰਾ। ਤੇ ਬਾਕੀ ਤੇ ਖਾਣ ਪੀਣ ਦਾ ਪ੍ਰਬੰਧ ਵੀ ਹੋ ਰਿਹਾ, ਤੁਹਾਨੂੰ ਉਹ ਵੀ ਦਿਖਾਉਣੇ ਆ। ਦੂਸਰੀ ਸਾਈਡ ਸਾਹਮਣੇ ਜਿਹੜੇ ਲੱਗੇ ਹੋਏ ਨੇਗੇ ਖਾਣਾ ਪੀਣਾ ਬਣਾਉਣ ਵਾਸਤੇ ਬਾਈ ਵਰਗੇ। ਤੇ ਇੱਥੇ ਅੱਜ ਰਵਾਇਤੀ ਖਾਣਾ ਬਣਨਾ ਗਾ, ਜਿਵੇਂ ਕਿ ਗੁਲਗੁਲੇ, ਮੱਠੀਆਂ ਵਗੈਰਾ। ਆਹ ਦੇਖੋ, ਗੁੜ, ਆਟਾ, ਖੰਡ ਮਿਕਸ। ਤੇ ਆ ਬੈਠੇ ਆ ਸਾਡੇ ਹਲਵਾਈ ਹੋਰੀ, ਬਾਬੇ ਹੋਰੀ। ਤੇ ਬਾਕੀ ਪ੍ਰੋਗਰਾਮ ਜਿਵੇਂ ਜਿਵੇਂ ਸ਼ੁਰੂ ਹੋ ਰਿਹਾ, ਤੁਹਾਨੂੰ ਸਾਰਾ ਦਿਖਾਉਂਦੇ ਰਵਾਂਗੇ ਤੇ ਦੇਖਦੇ ਰਹੋ। ਆਹ ਲਓ ਜੀ, ਮੰਜਾ ਵੀ ਤਿਆਰ ਕਰਤਾ ਹੈ। ਲਓ ਜੀ, ਸਭ ਤਿਆਰੀਆਂ ਸ਼ਿਆਰੀਆਂ ਚੱਲ ਰਹੀਆਂ। ਪ੍ਰਧਾਨ ਜੀ ਵੀ ਹੈਲਪ ਕਰ ਰਹੇ ਆ ਵਿੱਚ ਵਿਚਾਲੇ। ਆ ਇੱਥੇ ਬੋਹੜ ਦੀ ਛਾਵੇਂ ਬਾਕੀ ਦਾ ਪ੍ਰਬੰਧ ਕਰਨਾ ਗਾ, ਕਿਉਂਕਿ ਸਟੇਜ ਵਾਲਾ ਜਿਹੜਾ ਸੀਨ ਹੈਗਾ ਉਹ ਸਾਰਾ ਅੰਦਰ ਕਰਤਾ ਗਾ। ਜਿਹੜੇ ਬਾਕੀ ਦਾ ਜਿੱਦਾਂ ਪ੍ਰੋਗਰਾਮ ਹੋਣਾ, ਕਲਚਰਲ ਨੱਚਣਾ ਵਗੈਰਾ ਹੈਗਾ, ਉਹ ਸਾਰਾ ਹੋਊਗਾ ਇੱਥੇ ਬੋਹੜ ਦੇ ਥੱਲੇ। ਤਾਂ ਕਰਕੇ ਇੱਥੇ ਦਰੀਆਂ ਵਿਛਾ ਰਹੇ ਨੇਗੇ ਤੇ ਕਿਉਂਕਿ ਇੱਥੇ ਹੈਗਾ ਆ ਸਾਰਾ ਖੁੱਲ੍ਹਾ ਮਾਹੌਲ, ਛਾਂ ਰਹੂਗੀ। ਪਹਿਲਾਂ ਟੈਂਟ ਲਾਉਣ ਲੱਗੇ ਸੀ, ਪਰ ਟੈਂਟ ਵਾਲਾ ਕੰਮ ਕਰਤਾ ਕੈਂਸਲ। ਹੁਣ ਟੈਂਟ ਨਹੀਂ ਲਾਉਣਾ, ਹੁਣ ਬਸ ਬੋਹੜ ਥੱਲੇ। ਆਪਾਂ ਕਿਹਾ ਵੀ ਭਾਈ ਬੋਹੜ ਥੱਲੇ ਨੈਚੁਰਲ ਜਿਹਾ ਰੱਖੋ, ਕਿਉਂਕਿ ਪੀਂਘਾਂ ਵੀ ਇੱਥੇ ਪੈਣਗੀਆਂ ਤੇ ਬਾਕੀ ਜਿਹੜਾ ਡੀਜੇ ਵਗੈਰਾ ਜਾਂ ਹੋਰ ਜਿੱਦਾਂ ਵੀ ਨੱਚਣਾ, ਉਹ ਸਾਰਾ ਕੁਝ ਇੱਥੇ ਹੋਊਗਾ ਸੀਨ।
ਆ ਜਾ ਉਧਰ ਬੰਦ ਪਾ ਲਈ ਇੱਕ।
ਜਿਵੇਂ ਕਹਿੰਦੇ ਨੇ ਕਰੀ ਆ ਬੁੜੀਆਂ ਕੰਮ ਇਹ, ਕਿ ਨਹੀਂ? ਹਾਂ, ਬਸ ਸਾਰਾ ਕੰਮ ਇਹ ਜਵਾਕ ਖੁਸ਼ ਹੋਣੇ ਚਾਹੀਦੇ।
ਮੈਂ ਗਈ ਸੀ ਮੇਲੇ, ਛੱਡੂ ਮਗਰੇ ਮਗਰੇ ਆ ਗਿਆ। ਮੈਂ ਖਾਧੀਆਂ ਖਿੱਲਾਂ, ਛੱਡੂ ਗੋਲ ਗੱਪੇ ਖਾ ਗਿਆ। ਨੀ ਫੇਰ ਕੀ ਹੋਇਆ? ਨੀ ਹੋਣਾ ਕੀ ਸੀ, ਅੜ ਗਿਆ ਨੀ ਗੋਲ ਗੱਪਾ ਸੰਗ ਵਿੱਚ ਅੜ ਗਿਆ ਨੀ ਗੋਲ ਗੱਪਾ ਸੰਗ ਵਿੱਚ। ਲਿਸ਼ਕ ਲਿਸ਼ਕ ਮੇਰਾ ਲਹਿੰਗਾ ਕਰਦਾ, ਲਿਸ਼ਕ ਲਿਸ਼ਕ ਮੇਰਾ ਲਹਿੰਗਾ ਕਰਦਾ ਕੇ। ਬੱਕਰੀ ਦਾ ਫੀਤਾ, ਦੁੱਧ ਬੱਕਰੀ ਦਾ ਪੀਤਾ, ਇਹਨਾਂ ਨੇ ਕੀ ਨੱਚਣਾ? ਦੁੱਧ ਬੱਕਰੀ ਦਾ ਪੀਤਾ, ਇਹਨਾਂ ਨੇ ਕੀ ਨੱਚਣਾ?
ਮੈਂ ਤਾਂ ਸੱਸ ਨੂੰ ਜੀ ਜੀ ਕਰਦੀ, ਪਾਲ ਚੜਦੀ ਲੱਕ ਉਹਦਾ ਪਤਲਾ ਜਿਹਾ, ਵਿਆਹ ਕਰਵਾਉਣ ਤੋਂ ਡਰਦੀ ਨੀ, ਲੱਕ ਉਹਦਾ ਪਤਲਾ ਜਿਹਾ, ਵਿਆਹ ਕਰਾਉਣ ਤੋਂ ਡਰਦੀ।
ਆਉਣੀ ਜਾਣੀ ਛੱਡ ਗਿਆ ਵੀਰ ਨਾ, ਆਉਣੀ ਜਾਣੀ ਛੱਡ ਗਿਆ ਵੀਰ ਨਾ, ਕੀ ਬਣਿਆ ਤੇਰੇ ਪਾਈਆਂ ਵਾਜ ਨਾ ਸੌਂਦੀਆਂ ਭੈਣਾਂ, ਕਾਵਾਂ ਬਾਝ ਹਨੇਰੇ ਕਰਦੀ ਬੇਨਤੀਆਂ, ਆ ਵੀਰਾ ਕਰ ਮੇਰੇ ਕਰਦੀ ਬੇਨਤੀਆਂ।
ਨੱਚੋ ਨੱਚੋ, ਫੇਰ ਹੀ ਹੋਊ ਖੁੱਲਾ ਸੈਂਡਲ ਨਾਲ ਪੈਰ
ਕਿਰਪਾ ਕਰਕੇ ਸਾਰੇ ਪਿੱਛੇ ਪਿੱਛੇ ਹੋ ਜਾਓ, ਨੱਚਣ ਲਈ ਤਾਂ ਜਗ੍ਹਾ ਹੀ ਨਹੀਂ ਹੈਗੀ ਇੱਥੇ। ਸਾਰਿਆਂ ਨੇ ਨੱਚਣਾ, ਪਲੀਜ਼ ਬਾਰੀ ਅਨੁਸਾਰ ਨੱਚ ਲਿਓ।
ਵੇ ਪੀਰੀ ਗਲੀ 'ਚ ਤੇਰਾ ਘਰ ਵੇ ਵੀਰ ਨਾ ਕਢਣੇ ਕਸੀਦਾ ਆਵਾਂ। ਵੇ ਤੂੰ ਤਾਂ ਮੈਨੂੰ ਯਾਦ ਨਹੀਂ ਕਰਦਾ, ਤੂੰ ਤਾਂ ਮੈਨੂੰ ਯਾਦ ਨਹੀਂ ਕਰਦਾ, ਮੈਂ ਨਾ ਦਿਲੋਂ ਭੁਲਾਵਾਂ ਉਡੀਕਾਂ ਵੀਰ ਦੀਆਂ, ਦੁੱਧ ਨੂੰ ਜਾਗ ਮਾਂ ਉਡੀਕਾਂ ਵੀਰ ਦੀਆਂ।
Gidha ਜਮੀ ਨਹੀਂ ਪੈਂਦਾ, ਬੋਲਦੇ ਮੈਂ
ਵੇ ਪਾਈਆਂ ਬਾਝ ਨਾ ਸੌਂਦੀਆਂ ਭੈਣਾਂ, ਪਾਈਆਂ ਬਾਝ ਨਾ ਸੌਂਦੀਆਂ ਭੈਣਾਂ, ਕਾਵਾਂ ਬਾਝ ਬਨੇਰੇ ਕਰਦੀ ਵੇ।
Gidha ਦੱਬ ਕੇ ਚੱਕਦਾ। ਮੇਰਾ ਸੋਹਣਾ ਦੇਸ਼ Punjab, ਮੇਰਾ ਸੋਹਣਾ ਦੇਸ਼ Punjab, ਜਿਵੇਂ ਖਿੜਿਆ ਫੁੱਲ ਗੁਲਾਬ, ਕਿੱਥੋਂ ਆਇਆ ਕਾਲਾ ਨਾਗ, ਜਿਹਨੇ ਦੱਸ ਦਿੱਤਾ Punjab. ਜਰਾ ਆਓ ਵੇ ਵੀਰੋ, ਇਹਨੂੰ ਕੀਲ ਕੇ ਪਟਾਰੀ ਵਿੱਚ ਪਾਓ ਵੇ ਵੀਰੋ। ਚੱਕਦਾ।
ਲਿਸ਼ਕ ਲਿਸ਼ਕ ਮੇਰਾ ਲਹਿੰਗਾ ਕਰਦਾ, ਲਿਸ਼ਕ ਲਿਸ਼ਕ ਮੇਰਾ ਲਹਿੰਗਾ ਕਰਦਾ, ਕਿਹੜਾ ਦਰਜ਼ੀ ਮਾਪੂ ਬਈ ਜੁੱਤੀ ਲੈਣੀ ਆਉਣ ਜਾਣ ਨੂੰ, ਭਾਵੇਂ ਵਿਕਦੇ ਮੁੰਡੇ ਦਾ ਬਾਪੂ, ਬਈ ਜੁੱਤੀ ਲੈਣੀ ਆਉਣ ਜਾਣ ਨੂੰ, ਭਾਵੇਂ ਵਿਕਦੇ ਮੁੰਡੇ ਦਾ ਬਾਪੂ। ਵੀਰ ਮੇਰੇ ਨੇ ਚਰਖਾ ਵੇਚਿਆ, ਵੀਰ ਮੇਰੇ ਨੇ ਚਰਖਾ ਵੇਚਿਆ, ਬਾਬੋ ਨੇ ਫੁਲਕਾਰੀ ਜੁਗ ਜੁਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਬਾਬੋ, ਲੱਗੇ ਵੀਰ ਤੋਂ ਪਿਆਰੀ। ਜੱਟੀ ਆ Punjab ਦੀ ਆ, ਉੱਚੀ ਆ ਤੇ ਲੰਬੀ ਆ, ਅੱਜ ਨੱਚ ਨੱਚ ਤਾਰੂ ਦੀ ਲਾਉਣ ਅੱਜ
ਖੁੱਲੀਆਂ ਹੋ ਜਾਓ, ਸੌਖੀਆਂ ਹੋ ਜਾਓ।
ਤੁਸੀਂ ਸੌਖੀਆਂ ਹੋ ਜਾਓ, ਸਾਨੂੰ ਤਾਂ ਕੋਈ ਹੈ।
ਨੀਲੀ ਸ਼ਾਹੀ ਕੋਰਾ ਕਾਗਜ਼ ਗੂੜ੍ਹੇ ਅੱਖਰ ਪਾਵਾਂ ਉਡੀਕਾਂ ਵੀਰ ਦੀਆਂ, ਨੂੰ ਜਾਗ ਨਾ ਲਾਵਾਂ ਉਡੀਕਾਂ ਵੀਰ ਦੀਆਂ।
ਚਲੋ ਹੁਣ ਭਾਈ ਹੁਣ ਖੜੀ ਹੋਈ ਕੀ ਆ ਜਾਓ।
ਨਿੱਕੀ ਨਿੱਕੀ ਕਣੀ ਦਾ ਮੀਂਹ ਵਰਸਦਾ, ਗੋਡੇ ਗੋਡੇ ਗੋਰਾ ਲੈ ਕੇ ਆਇਆ ਨੀ, ਮੇਰਾ ਵੀਰ ਸੰਧਾਰਾ ਲੈ ਕੇ ਆਇਆ।
ਹੱਥ ਸਾਦਰੀ ਸੂਏ ਜਾਵੇ ਪਾਟੂੜੀ ਆਊ
ਵੀਰ ਮੇਰਾ ਕੁੜੀਓ, ਸਾਧੂ ਸਾਧੂ ਦੀ ਸੂਏ ਦੀ ਆਵੇ ਪਟੜੀ। ਵਗਦੀ ਨਦੀ ਦੇ ਵਿੱਚ ਲੀਲ ਕੀਨੇ ਘੋਲਿਆ, ਪਤਲਾ ਜਿਹਾ ਵੀਰ ਨੀ ਮੈਂ ਐਤਵਾਰ ਤੋਰਿਆ।
ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੇਂਦਾ, ਨਿੱਕੀ ਨਿੱਕੀ ਕਣੀ ਦਾ ਮੀਂਹ ਬਰਸੇਂਦਾ, ਗੋਡੇ ਗੋਡੇ ਗਾਰਾ ਵਿੱਚ ਮੇਰਾ ਵੀਰ ਖੜਾ, ਗਲ ਸਿਉਣੇ ਦੀ ਮਾਲਾ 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 ਵਿੱਚ ਮੇਰਾ ਵੀਰ ਖੜਾ।
ਤਾਰੇ ਤਾਰੇ ਲੁੱਟਿਆ ਸਟੇਸ਼ਨ ਤੇ ਮੇਰਾ ਵੀਰਾ ਕਾਰ ਚਲਾਵੇ, ਵੀਰੇ ਨੇ ਪਾਣੀ ਮੰਗਿਆ, ਭੈਣ ਭੱਜ ਕੇ ਗਲਾਸ ਫੜਾਵੇ, ਭੈਣ ਭਰਾਵਾਂ ਦਾ
ਰੱਬ ਨਾ ਵਿਛੋੜਾ ਪਾਵੇ ਭੈਣ ਭਰਾਵਾਂ ਦਾ, ਰੱਬ ਨਾ ਵਿਛੋੜਾ ਪਾਵੇ ਭੈਣ ਭਰਾਵਾਂ ਦਾ, ਰੱਬ ਨਾ ਵਿਛੋੜਾ ਪਾਵੇ।
ਮਾਈਕ ਕੋਲ ਹੀ ਰੱਖਿਆ ਕਰੋ, ਮੂੰਹ ਤੋਂ ਦੂਰ ਨਾ ਕਰਿਆ ਕਰੋ।
ਹੈਲੋ ਹੈਲੋ ਭੈਣੋ, ਸਾਰੀਆਂ ਨੂੰ ਬੇਨਤੀ ਹੈ, ਕਿਸੇ ਦਾ ਵਿਆਹ ਤਾਂ ਹੈ ਨਹੀਂਗਾ ਵੀ ਆਪਾਂ ਮਿੰਨਤਾਂ ਕਰਾਂਗੇ। ਸਾਰੇ ਪਿੰਡ ਦਾ ਪ੍ਰੋਗਰਾਮ ਹੈ, ਸਾਰੀਆਂ ਭੈਣਾਂ ਨੱਚੋ ਨਾਲੇ ਬੋਲੀਆਂ ਪਾਓ। ਮਾਈਕ ਲੈ ਸਕਦੀ ਹੈ ਕੋਈ ਵੀ ਭੈਣ ਦੀ ਡਿਮਾਂਡ ਹੈ ਤਾਂ।
ਰਾਮ ਨੂੰ ਫੜਾ ਇੱਧਰ ਮਾਸੀ, ਰਾਮ ਨੂੰ ਫੜਾ।
ਦੋ ਦੋ ਵੀਰੇ ਮੇਰਾ ਵੀਰਾ, ਇੱਕ ਕੁੜੀ ਉਹੀ ਦਸ ਇੱਕ ਕੁੜੀ ਹੋਰਾਂ ਦੇ ਵੀਰੇ ਖੁੱਡਾਂ ਉੱਤੇ ਬਹਿੰਦੇ, ਮੇਰਾ ਵੀਰਾ ਹੱਥ ਵਿੱਚ ਨੀ, ਉਹਦੇ ਚਿੱਟੀਆਂ ਕਿਤਾਬਾਂ,
ਉਹਦੇ ਚਿੱਟੀਆਂ ਕਿਤਾਬਾਂ ਹੱਥ
ਆਣੀ ਸਨੱਖੀਏ ਗੁੜ ਪਾਈਏ, ਚਾਚੇ ਤਾਇਆਂ ਦੇ ਪੁੱਤ ਆਪਣੇ ਨਾ ਹੁੰਦੇ, ਸੌ ਸੌ ਲਾਡ ਲਡਾਈਏ ਰੱਬ ਦੇਵੇ ਤਾਂ।
ਰੱਬ ਦੇਵੇ ਤਾਂ ਆਪਦੇ ਲਾਲ ਖੜਾਈਏ, ਜੇ ਰੱਬ ਦੇਵੇ ਤਾਂ।
ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ ਮਾਵਾਂ ਧੀਆਂ ਨੱਚੀਏ।
ਉਹ ਸੁੱਤੇ ਖੂਹਾਂ ਦੇ ਪਾਣੀ ਮਿੱਠੇ ਨਾ ਹੁੰਦੇ, ਜਿੰਨੇ ਮਣ ਖੰਡ ਪਾਈਏ। ਬਈ ਚਾਚੇ ਤਾਇਆਂ ਦੇ ਪੁੱਤ ਵੀਰ ਨੀ ਬਣਦੇ, ਕਿੰਨਾ ਲਾਡ ਲਡਾਈਏ ਆਪਦੇ ਵੀਰਾਂ ਦੀ ਸੌ ਝੂਠੀ। ਚੱਲ ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਵੇਖਦਾ? ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਚੱਕਦਾ। ਤਕੀਏ ਪੈਂਦੀ ਬਾਜੀ ਵੇ ਤੂੰ ਬਾਜੀ ਕਿਉਂ ਨੀ ਵੇਖਦਾ? ਤਕੀਏ ਪੈਂਦੀ ਤੂੰ ਮੇਰੀ ਬਾਜੀ ਨੀ ਮੈਂ ਤੇਰੇ ਬੰਨੀ ਵੇਖਦਾ, ਤੂੰ ਮੇਰੀ ਬਾਜੀ ਨੀ ਮੈਂ ਤੇਰੇ ਬੰਨੀ ਵੇਖਦਾ, ਤੂੰ ਮੇਰੀ ਬਾਜੀ ਨੀ ਮੈਂ ਤੇਰੇ ਬੰਨੀ ਵੇਖਦਾ, ਤੂੰ ਮੇਰੀ ਬਾਜੀ ਨੀ ਮੈਂ ਤੇਰੇ ਬੰਨੀ ਵੇਖ।
ਭਾਈ ਤੂੰ ਵੀ ਬਣਾ ਲਾ। Hello hello. ਵਿਹੜੇ ਦੇ ਵਿੱਚ ਗੱਡੀਆਂ ਵੇਦਾਂ, ਵਿਹੜੇ ਦੇ ਵਿੱਚ ਗੱਡੀਆਂ ਵੇਦਾਂ, ਬਾਹਮਣ ਸਿੱਖਿਆ ਪੜਦਾ ਨੀ, ਮੂਰੇ ਨਾਲ ਸੰਜੋਗ ਨ ਰਲਦੇ, ਹੁਕਮ ਰੱਬ ਦੇ ਕਰਦਾ ਨੀ ਕਰ ਮੂਰੇ ਦੇ, ਜੀ ਨਾ ਜਾਣ ਨੂੰ ਕਰਦਾ ਨੀ ਕਰ ਮੂਰੇ ਦੇ, ਜੀ ਨਾ ਜਾਣ ਨੂੰ ਕਰਦਾ ਨੀ। ਮੂਰਾ ਮੂਰਾ ਕੀ ਲਾਈ ਰਕਾਨੇ, ਕੀ ਔਗਣ ਵਿੱਚ ਮੇਰੇ ਨੀ, ਸਾਰਾ ਕਬੀਲਾ ਜੰਨ ਚੜਾਤਾ, ਬੰਨ ਕੇ ਫੁੱਲਾਂ ਵਾਲੇ ਸ਼ੇਰੇ, ਵਿਆਹੀ ਮੈਨੂੰ ਸੀ ਕੀ ਸੱਪ ਲੜ ਗਿਆ ਤੇਰੇ, ਵਿਆਹੀ ਮੈਨੂੰ ਸੀ ਕੀ ਸੱਪ ਲੜ ਗਿਆ ਤੇਰੇ, ਮੈਨੂੰ ਸੀ। ਸੱਪ ਤਾਂ ਮੇਰੇ ਕਾਹਨੂੰ ਲੜਾਉਣਾ, ਕੀ ਸੱਪ ਤਾਂ ਮੇਰੇ ਕਾਹਨੂੰ ਲੜਾਉਣਾ, ਮੈਂ ਮਾਪਿਆਂ ਨੂੰ ਪਿਆਰੀ ਵੇ, ਮਾਂ ਤਾਂ ਮੇਰੀ ਦਾਜ ਰੰਗਾਵੇ, ਮਾਂ ਤਾਂ ਮੇਰੀ ਦਾਜ ਰੰਗਾਵੇ, ਮੈਂ ਕੱਢਣੀ ਫੁਲਕਾਰੀ, ਆਖੇ ਲੱਗ ਮੁੰਡਿਆ ਸਭ ਨੂੰ ਜਵਾਨੀ ਪਿਆਰੀ, ਆਖੇ ਲੱਗ ਮੁੰਡਿਆ ਜਵਾਨੀ ਪਿਆਰੀ।
ਮਦਾਣਿਆਂ ਮਦਾਣਿਆਂ ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ।
ਮੈਨੂੰ ਤੇ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸਰਦਈ, ਜੇਠ ਨੂੰ ਨਾ ਜੇਠ ਨੂੰ
ਨਜ਼ਰ ਬੁਰੀ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਪਰਨੇ ਪਈ।
ਭਾਈ ਬੇੜਾ ਖੁੱਲਾ ਕਰ ਦਿਓ, ਬਹੁਤ ਬਹੁਤ ਹੱਥ ਜੋੜ ਕੇ ਬੇਨਤੀ ਹੈ।
ਨੀ ਸੁਰਮਾ ਮਾ ਚੜਾਂ ਪਹਾੜੀ ਤੋਲਿਆਂ ਦੇ ਪਾਵਾਂ, ਨੀ ਦੋ ਨਾਰਾਂ ਮੈਨੂੰ ਰਗੜਨ ਲੱਗੀਆਂ, ਮੈਂ ਰਗੜਿਆ ਨਾ ਜਾਵਾਂ, ਨੀ ਚੰਦਰੇ ਆਸ਼ਿਕ ਨੇ ਮਾਰਿਆ ਰਗੜਾ, ਸ਼ੀਕਰ ਹੋ ਹੋ ਜਾਵਾਂ, ਜੋ ਸਾਂ ਰੂਪ ਦੀਆਂ ਬਿਜਲੀ ਨਾਲ ਮਿਲਿਆਵਾਂ, ਜੋ ਸਾਂ ਰੂਪ ਦੀਆਂ ਨਾਲ ਮਿਲਿਆਵਾਂ।
ਸਿੰਘਾ ਵੇ ਤੇਰੇ, ਸਿੰਘਾ ਵੇ ਤੇਰੇ ਨਾਨਕੀ ਮੈਂ ਕੌਡੀ ਵੇਖਣ ਜਾਣਾ।
ਆ ਕਿਹੜੀ
ਸਿੰਘਾ ਵੇ ਤੇਰੇ ਨਾਨਕੀ ਮੈਂ ਕੌਡੀ ਖੇਡਣ ਜਾਣਾ।
ਸਿੰਘਾ ਕੌਡੀ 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 ਚੱਕ ਦੋ ਕੌਡੀ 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 ਕੌਡੀ।
ਕੌਡੀ
ਵਾਲੀ ਨਾ ਹਾਰੀ ਗਿੱਧਾ ਹਾਰ ਗਿਆ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ, ਨੱਚਣ ਵਾਲੀ ਨਾ ਹਾਰੀ ਗਿੱਧਾ ਹਾਰ ਗਿਆ।
ਧੀ ਸਰਦਾਰ ਦੀ ਨੂੰਹ ਥਾਣੇਦਾਰ ਦੀ, ਡੋਰੀਆ ਲੈਣਾ ਵੇ ਹੱਟੀ ਪੰਨ ਸ਼ਾਹੂਕਾਰ ਦੀ, ਡੋਰੀਆ ਲੈਣਾ ਵੇ ਪੰਨ ਸ਼ਾਹੂਕਾਰ ਦੀ,
ਹੱਟੀ ਡੋਰੀਆ ਲੈਣਾ ਵੇ ਹੱਟੀ ਪੰਨ।
ਨੀ ਉਹ ਦੂਰ ਖੜਾ ਸ਼ਰਮਾਵੇਂ ਜਿੱਥੇ ਮੰਗੀ ਸੀ, ਮੈਂ ਤਾਂ ਉਸੇ ਪਿੰਡ ਵਿਆਹੀ ਜਿੱਥੇ ਸ਼ੱਕਰ ਮੰਗੀ ਸੀ। ਵੇ ਤੂੰ ਵਿਆਹਿਆ ਜਾਵੇਂਗਾ, ਵੇ ਤੂੰ ਮੰਗਿਆ ਜਾਵੇਂਗਾ, ਮੇਰੇ ਵਰਗੀ ਨੀ ਇੱਥੇ ਆਉਣੀ, ਮੁੜ ਕੇ ਇੱਥੇ ਆਵੇਂਗਾ।
ਖਤਮ ਕਰ।
ਮੇਰੇ ਵਰਗੀ ਨੀ ਇੱਥੇ ਆਉਣੀ, ਮੁੜ ਕੇ ਇੱਥੇ ਆਵੇਂਗਾ। ਲੈ ਦਿਓਰਾ ਤੈਨੂੰ ਅੱਡ ਕਰ ਦਿੰਨੀ ਆ, ਲੈ ਦਿਓਰਾ ਤੈਨੂੰ ਅੱਡ ਕਰ ਦਿੰਨੀ ਆ, ਦੇ ਕੇ ਇੱਕ ਝੋਟਾ ਤੂੰ ਉਹਦੀ ਪੁੱਛ ਫੜੀ, ਮੈਂ ਮਾਰੂੰਗੀ ਸੋਟਾ ਵੇ ਤੂੰ ਪੁੱਛ ਫੜੀ, ਮੈਂ ਮਾਰੂੰਗੀ ਸੋਟਾ ਵੇ ਤੂੰ ਉਹਦੀ ਪੁੱਛ।
ਆ ਘੇਰਾ ਤਾਂ ਖੁੱਲਾ ਕਰ ਦਿਓ, ਘੇਰਾ ਮਾੜਾ ਜਿਹਾ
ਹੈਲੋ ਹੈਲੋ, ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਭੈਣੇ ਕੋਈ ਵੀ ਬੱਚਾ ਭੈਣ ਵੀਰ ਜਾਣ ਨਾ, ਵੀਰਾਂ ਨੇ ਭੰਡਾਰਾ ਕੀਤਾ ਹੋਇਆ ਤੇ ਕੋਈ ਵੀ ਉਹਨਾਂ ਨੇ ਕਿਹਾ ਗਾ, ਬੇਨਤੀ ਕੀਤੀ ਹੈ ਕੋਈ ਵੀ ਭੈਣ ਵੀਰ ਹਜੇ ਜਾਵੇ ਨਾ।
ਖੁੱਲਾ ਕਰੋ। ਕਹੀ ਤੇ ਜਾਂਦੀ।
ਖੁੱਲਾ ਕਰ।
ਭੈਣ ਬਣ ਕੇ ਸਾਰਾ ਵਿਹੜਾ ਖੁੱਲਾ ਕਰ ਦੇਣਾ, ਕਿਸੇ ਦਾ ਪੈਰ ਵਿੱਚ ਹੈਗਾ ਫਿਰ ਵੀ ਹੋਊਗੀਆਂ।
ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੱਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਅਰਬੀ ਵਿਕਣੀ ਆਈ ਵੀਰ ਨਾ ਸੇਰ ਕਲਾਈ ਦੇ ਮੈਨੂੰ, ਵੇ ਛਾਵੇਂ ਬਹਿ ਕੇ ਚੀਰਨ ਲੱਗੀ, ਯਾਦ ਕਰੂੰਗੀ ਤੈਨੂੰ ਛੂਟ ਮਰੀਨੇ ਦਾ, ਲੈ ਦੇ ਵੀਰ ਨਾ ਮੈਨੂੰ ਛੂਟ ਮਰੀਨੇ ਦਾ, ਲੈ ਦੇ ਵੀਰ ਨਾ ਮੈਨੂੰ।
ਚੱਲੀ ਤਾਂ ਜਾਂਦਾ ਜਾਂ ਤਾਂ ਦਿਓਰਾ ਵਿਆਹ ਕਰਵਾ ਲਾ ਜਾਂ ਕਢਾ ਲੈ ਕੰਨ ਜਾਂ ਤਾਂ ਦਿਓਰਾ
ਹਰੀ
ਹਾਂ ਠੀਕ ਆ ਓਏ ਜੱਗੀ, ਠੀਕ ਆ ਜੱਗੀ।
ਨਾਲੇ ਦਿਓਰ ਨੇ ਵਿਆਹ ਕਰਵਾ ਲਿਆ, ਨਾਲੇ ਕਢਾ ਲਈ।
ਹਰੀ ਕੀ ਹੈ ਅੜੇ
ਸੁਨਾਖਦੀ ਹੱਸਦਾ ਖੇਡਦਾ।
ਮੈਂ ਸਿਰੀ ਤੂੰ ਅੱਡ ਹੋ ਗਿਆ ਵੇ, ਮੇਰੇ ਦੁਖਾਂ ਦਾ ਸਿਰ। ਦੋਰਾ ਤੈਨੂੰ ਅੱਡ ਕਰ ਦੇਵਾਂ। ਕੌਣ ਲੜੇ, ਕੌਣ ਪਟਾਵੇ ਚਾਟਾ ਵੇਣੇ ਤੇ ਕੌਣ ਲੜੇ, ਕੌਣ ਪੜਾ। ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਦੇ ਵੀ ਬਥੇਰੇ।
ਘੇਰਾ ਨਹੀਂ ਖੁੱਲਾ ਕਰਦੀਆਂ ਭੈਣੇ, ਘੇਰਾ ਖੁੱਲਾ ਕਰ ਲੋ ਭੈਣੇ।
ਵਗਦੀ ਨਦੀ ਦੇ ਵਿੱਚ ਫੁੱਲ ਨੀ ਗੁਲਾਬ ਦਾ, ਬੋਲੀ ਪਾ ਕੇ ਨੱਚ ਤੈਨੂੰ ਆਦੀ ਆ ਸ਼ਰਾਬ ਦਾ, ਬੋਲੀ ਪਾ ਕੇ ਨੱਚ ਤੈਨੂੰ ਆਦੀ ਆ ਸ਼ਰਾਬ ਦਾ, ਬੋਲੀ ਪਾ ਕੇ ਨੱਚ ਤੈਨੂੰ ਆਦੀ ਆ ਸ਼ਰਾਬ ਦਾ।
ਹਵਾ ਆਵੇ।
ਨੱਚੀਏ ਆ ਨੀ ਸਨੱਚੀਏ
ਸੱਸ ਨੱਚੀਏ।
ਬਾਰੀ ਬੰਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੀ ਤੋਰੀ ਬਈ। ਨਾਰੇ ਰਾਹ ਵਿੱਚ ਦੋ ਨਾਰਾਂ ਟੱਕਰੀਆਂ, ਇੱਕ ਕਾਲੀ ਇੱਕ ਗੋਰੀ ਬਈ। ਕਾਲੀ ਦੇਖ ਕੇ ਖਿੜਖਿੜ ਹੱਸਦੀ, ਗੋਰੀ ਹੱਸਦੀ ਚੋਰੀ। ਜ਼ੋਰ ਜਵਾਨੀ ਦਾ ਨਰਮ ਗੰਨੇ ਦੀ ਪੋਰੀ, ਜ਼ੋਰ ਜਵਾਨੀ ਦਾ ਨਰਮ ਗੰਨੇ ਦੀ ਪੋਰੀ, ਜ਼ੋਰ ਜਵਾਨੀ।
ਜ਼ੋਰ ਜ਼ਮਾਨੀ ਦਾ ਨਰਮ ਦੀ। ਵਾਰੀ ਬਾਸੀ ਖਟਣ ਗਿਆ ਸੀ, ਵਾਰੀ ਬਾਸੀ ਖਟਣ ਗਿਆ ਸੀ, ਖੜ ਕੇ ਲਿਆਂਦੇ ਛੋਲੇ ਨੀ ਅੱਜ ਮੇਰੇ ਵੀਰੇ ਦੇ ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ ਕੌਣ ਬਰਾਬਰ ਬੋਲੇ ਨੀ ਅੱਜ ਮੇਰੇ ਵੀਰੇ ਦੇ।
ਜ਼ੋਰ ਲੱਗੀ ਆ, ਜ਼ੋਰੋ ਜ਼ੋਰ ਲੱਗੀ ਆ, ਮੇਰੇ ਸਹੁਰਿਆਂ ਦੇ ਪਿੰਡ ਦੀਆਂ ਜ਼ੋਰ।
ਸਹੁਰਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ ਪਿੰਡ ਦੀਆਂ। ਗਿੱਧੇ ਵਿੱਚ ਤੇ ਨੱਚਾਂ, ਸੂਰਜ ਵੀ ਮੱਥਾ ਟੇਕਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜਖੜ ਵੇਖਦਾ, ਲੁਧਿਆਣੇ ਜੱਟੀ ਨੱਚੇ, ਪਟਿਆਲਾ ਖੜਖੜ ਵੇਖ।
ਹਾਂ ਹਾਂ ਹਾਂ, ਹਾਏ ਹਾਏ।
ਵਗਦੀ ਨਦੀ ਦੇ ਵਿੱਚ ਸੁੱਟਦੀ ਸੀ ਮੇਖਾਂ, ਵਗਦੀ ਨਦੀ ਦੇ ਵਿੱਚ ਸੁੱਟਦੀ ਸੀ ਮੇਖਾਂ, ਬਣ ਪਟਵਾਰੀ ਤੈਨੂੰ ਲਿਖਦੀ ਨੂੰ ਵੇਖਾਂ, ਬਣ ਪਟਵਾਰੀ ਤੈਨੂੰ ਲਿਖਦੀ ਨੂੰ ਵੇਖਾਂ, ਤੂੰ ਕਾਹਦਾ ਪਟਵਾਰੀ ਚਿੱਠੀਆਂ ਮੈਂ ਲਿਖਦੀ, ਤੂੰ ਕਾਹਦਾ ਪਟਵਾਰੀ ਚਿੱਠੀਆਂ ਮੈਂ ਲਿਖਦੀ, ਚਿੱਠੀਆਂ ਆਣੀ ਸਣਖੀਏ ਨੂੰ ਸੱਸ ਨੱਚੀਏ, ਆਣੀ ਸਣਖੀਏ ਨੂੰ ਸੱਸ ਨੱਚੀਏ। ਤੇ ਮੈਨੂੰ ਪਾਉਣ ਨਾ ਵੇ ਜੁੱਤੀ ਨੀ ਜੁੱਤੀ ਪਾਉਣੀ ਐ, ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ, ਮੁੰਡਿਆ ਰਾਜੀ ਰਾਜਾ ਗੁੱਸੇ ਤੇਰੀ ਮਾਂ ਖੜਕਾਉਣੀ ਐ।
ਸੁਨਿਆਰਾ ਰਿੰਗ ਕਾਢ ਦੇ, ਰਿੰਗਾਂ 'ਚ ਪਾ ਦੇ ਮੋਰਨੀਆਂ, ਮੈਂ ਵੀ ਸੱਸ ਮਕਲਾਵੇ ਤੋਰਨੀਆਂ, ਮੈਂ ਵੀ ਮਕਲਾਵੇ ਤੋਰਨੀਆਂ। ਜੁੱਤੀ ਗੰਢ ਦੇ, ਜੁੱਤੀ ਤੇ ਪਾ ਦੇ ਡੱਡ ਮੋਰਨੀ, ਮੈਂ ਵੀ ਸੱਸ ਮਕਲਾਵੇ ਅੱਜ ਤੋਰਨੀ, ਮੈਂ ਵੀ ਮਕਲਾਵੇ ਅੱਜ ਤੋਰਨੀ।
ਮੈਦਾਨੀਆਂ ਮਦਾਨੀਆਂ ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ। ਭੈਣੇ ਥੱਕ ਗਈਆਂ ਸਾਰੀਆਂ।
ਭੈਣ ਬਣ ਕੇ ਘੇਰਾ ਖੁੱਲਾ ਕਰ ਦਿਓ ਨਾ, ਵਿੱਚ ਵੱਜੀ ਜਾਂਦੀਆਂ ਇੱਕ ਦੂਜੇ ਦੇ, ਨੱਚ ਦਾ ਸਵਾਦ ਨਾਲ ਲਓ।
ਚਿੱਟੀ ਚਿੱਟੀ ਰੂੰ ਕਦੇ ਪਿੰਜਣੀ ਪਊਗੀ, ਸੱਸ ਨਾ ਸਰਾਈਏ ਕਦੇ ਨਿੰਦਣੀ ਪਊਗੀ, ਸੱਸ ਨਾ ਸਰਾਈਏ ਕਦੇ।
ਭਾਦੋਂ ਦਾ ਗਹਾਰਾ ਨੀ ਇਹਨੇ ਕੀ ਨੱਚਣਾ, ਭਾਦੋਂ ਦਾ ਗਹਾਰਾ ਨੀ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ, ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ ਨੀ ਇਹਨੇ ਕੀ ਨੱਚਣਾ। ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਤੇਰੇ ਅੱਜ ਲੱਗ ਨੱਚ ਬਰਾਬਰ ਬੱਲੇ।
ਜੀ ਹੇਠ ਪੁਲਾਂ ਦੇ ਪਾਣੀ ਲੰਘਦਾ, ਉੱਤੋਂ ਦੀ ਲੰਘਦੀ ਰੇਲ। ਹੇਠ ਪੁਲਾਂ ਦੇ ਪਾਣੀ ਲੰਘਦਾ, ਉੱਤੋਂ ਦੀ ਲੰਘਦੀ ਰੇਲ। ਨੀ ਮੈਂ ਸਿੱਧੂਆਂ ਦੀ ਤੈਨੂੰ ਕਰ ਦੂੰ,
ਨੀ ਮੈਂ
ਸਿੱਧੂਆਂ ਦੀ ਤੈਨੂੰ ਕਰ ਦੂੰ ਫੇਲ, ਵੇ ਮੈਂ ਸਿੱਧੂਆਂ ਦੀ ਤੈਨੂੰ ਕਰ ਦੂੰ ਫੇਲ। ਨੀ ਮੇਰੇ ਤੇ ਧੂੜ ਪਵੇ, ਮੈਂ ਨੀ ਮੇਰੇ ਤੇ ਧੂੜ ਪਵੇ। ਬਾਪ ਜਿਹਾ ਸਹੁਰਾ ਮੇਰਾ, ਮਾਤਾ ਜਿਹੀ ਸੱਸ ਨੀ। ਬਾਪ ਜਿਹਾ ਸਹੁਰਾ ਮੇਰਾ, ਮਾਤਾ ਜਿਹੀ ਸੱਸ ਨੀ। ਸਾਰਾ ਕਾਰੋਬਾਰ ਕੀਤਾ ਉਹਨਾਂ ਮੇਰੇ ਵੱਸ ਨੀ। 14ਵੀਂ ਕਲਾਸ ਵਿੱਚ ਜਵਾਈ ਤੇਰਾ ਪੜ੍ਹਦਾ, ਚੜ੍ਹ ਜਾਂਦਾ ਚੰਦ ਜਦੋਂ ਵਿਹੜੇ ਵਿੱਚ ਵੜਦਾ। ਕੰਡਾ ਚੁਭਿਆ ਨਜ਼ਰ ਦਾ ਮੇਰੇ ਵੇ ਚਿੱਟਾ ਗੁੜ ਵੰਡ ਬਾਬਲਾ। ਅਣਦਾੜੀਆ ਟੁਕਾਵੇ ਘਰ ਤੇਰੇ ਵੇ ਚਿੱਟਾ ਗੁੜ ਵੰਡ ਬਾਬਲਾ। ਅਣਦਾੜੀਆ ਟੁਕਾਵੇ ਘਰ ਤੇਰੇ ਵੇ ਚਿੱਟਾ ਗੁੜ ਵੰਡ ਬਾਬਲਾ।
ਜੇ ਕੁੜੀਓ ਤੁਹਾਨੂੰ ਨੱਚਣਾ ਨੀ ਆਉਂਦਾ, ਜੇ ਕੁੜੀਓ ਤੁਹਾਨੂੰ ਨੱਚਣਾ ਨੀ ਆਉਂਦਾ, ਤੜਕੇ ਉੱਠ ਕੇ ਨਹਾਇਆ ਕਰੋ, ਦੰਦੀ ਵਾਲਾਂ ਦੇ ਪੈਰੀ ਹੱਥ ਲਾਇਆ ਕਰੋ ਨੀ ਤੜਕੇ ਦੰਦੀ ਵਾਲਾਂ
3 ਦਿਨ ਹੋ ਗਏ ਤਾਪ ਚੜੇ ਨੂੰ, ਹੁੰਗਰ ਸੁਣੇ ਚਵਾਰੇ ਨੀ। ਮਾਪੇ ਤਾਂ ਮੇਰੇ ਪੈਣ ਸਰਾਣੇ, ਬੱਲੇ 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 ਬੱਲੇ। ਮਾਪੇ ਤਾਂ ਮੇਰੇ ਪੈਣ ਸਰਾਣੇ, ਸਹੁਰੇ ਨੇ ਢੁਕਦੇ ਨੇੜੇ। ਜੇ ਮੈਂ ਮਰ ਗਈ ਵੇ, ਵਿੱਚ ਬੋਲੂੰਗੀ ਤੇਰੇ। ਜੇ ਮੈਂ ਮਰ ਗਈ ਵੇ, ਵਿੱਚ ਬੋਲੂੰਗੀ ਤੇਰੇ। ਜੇ ਮੈਂ ਮਰ ਗਈ ਵੇ, ਵਿੱਚ ਬੋਲੂੰਗੀ ਤੇਰੇ। ਜੇ ਮੈਂ ਮਰ ਗਈ ਵੇ।
ਮੈਨੂੰ ਕਹਿੰਦਾ ਪੇਕੇ ਨੀ ਆਂਦੀ, ਮੈਨੂੰ ਕਹਿੰਦਾ ਪੇਕੇ ਨੀ ਆਂਦੀ ਜਦ
ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ, ਮਾਰ ਸਹੁਰਿਆਂ ਦੇ। ਮਾਰ ਤਿਤਲੀ ਉਡਾਰੀ ਬਿੱਲੋ ਉੱਡ ਗਈ ਸਾਰੀ, ਮਾਰ ਤਿਤਲੀ ਉਡਾਰੀ ਬਿੱਲੋ ਉੱਡ ਗਈ। ਤੇਰੀ ਮਾੜੀ ਕਣੀ ਰਹਿਣੀ ਹਾਏ ਅੱਜ ਵਰਗੀ, ਕਰ ਦੇਣਗੇ ਜੱਟਾਂ ਦੇ ਪੁੱਤ ਗੱਜ ਵਰਗੀ, ਕਰ ਦੇਣਗੇ ਜੱਟਾਂ ਦੇ।
ਚਿੱਟੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਚਿੱਟੇ ਕਬੂਤਰਾਂ ਦੀਆਂ ਗੋਲ ਗੋਲ ਅੱਖੀਆਂ, ਵਿੱਚ ਕਾਜਲ ਦੀ ਤਾਰੀ ਵੇ ਮਨ ਕਬੂਤਰਾ ਮਾਰੀ ਵੇ।
ਸੱਸ ਮੇਰੀ ਨੇ ਜੁੱਤੀ ਲਿਆਂਦੀ, ਮੈਨੂੰ ਕਹਿੰਦੀ ਤੀ ਮੇਰੇ ਤੇ ਗਰਦ ਪਵੇ, ਮੈਂ ਸਿੱਧੂਆਂ ਦੀ।
ਤੀ ਮੇਰੇ ਤੇ ਗਰਦ ਪਵੇ, Gidha ਪਾ ਦੋ। ਤੀ ਮੇਰੇ ਤੇ ਗਰਦ ਪਵੇ, ਮੈਂ ਸਿੱਧੂਆਂ ਦੀ ਧੀ, ਮੇਰੇ ਤੇ ਗਰਦ ਪਵੇ, ਮੈਂ ਸਿੱਧੂਆਂ ਦੀ ਧੀ।
ਤਨੰਦਨਾਂ ਦੀ ਤਨ ਪਾਵਾਂ ਨੀ ਹਾਰੇ ਡੁੱਬਤੇ ਤਰ ਕੇ ਵੇ, ਲੋਕ ਤਾਂ ਕਹਿੰਦੇ ਕਾਲਾ ਕਾਲਾ, ਲੋਕ ਤਾਂ ਕਹਿੰਦੇ ਕਾਲਾ ਕਾਲਾ, ਅਸੀਂ ਸੇੜਿਆ ਮਰ ਕੇ ਫੁੱਲ ਵੇ
ਗੁਲਾਬ ਦਿਆ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦੇ, ਆ ਨਦੀਆਂ ਵਿੱਚ ਤਰ ਕੇ ਫੁੱਲ ਵੇ ਗੁਲਾਬ ਦਿਆ, ਆ ਨਦੀ। ਆਜੋ ਜਵਾਕੋ ਰੋਟੀ ਖਾ ਲਓ, ਮੈਂ ਨਰਮੇ ਨੂੰ ਜਾਣਾ ਵੇ, ਭਾਂਡਾ ਟਿੰਡਾ ਸਭ ਸੰਭਾਲ ਦੋ, ਭਾਂਡਾ ਟਿੰਡਾ ਸਭ ਸੰਭਾਲ ਦੋ, ਡੰਗਰਾਂ ਨੂੰ ਪਾ ਦੋ ਦਾਣਾ, ਮੇਰੀ ਬੂ ਬੌੜੀ, ਮੈਂ ਨਰਮੇ ਨੂੰ ਜਾਣਾ, ਮੇਰੀ ਬੂ।
ਲੱਤੀਆਂ ਭਾਬੀ ਅੰਬ ਦਾ ਬੂਟਾ, ਮੈਂ ਕੇਲਾ ਬਣ ਜਾਵਾਂ ਨੀ, ਚੁਗ ਚੁਗ ਤੇਰੇ ਨਾਜ ਲੱਗ ਜਾ, ਨੀ ਚੁਗ ਚੁਗ ਤੇਰੇ ਨਾਜ ਲੱਗ ਜਾ, ਰਤੀ ਫਰਕ ਨਾ ਪਾਵਾਂ ਨੀ
ਦਾ ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ, ਭਰ ਕੇ ਜਹਾਜ਼ ਚਲਾਵਾਂ ਤੇਰੀ ਨੇਕੀ ਦਾ। ਮੇਰੀ ਨਣਦ ਪੀਲੇ ਜੇ ਰੰਗ ਵਾਲੀ, ਪੱਟ ਲਈ ਮਰੂਦਾ ਵਾਲੇ ਨੇ। ਮੇਰੀ ਨਣਦ ਪੀਲੇ ਜੇ ਰੰਗ ਵਾਲੀ, ਪੱਟ ਲਈ ਮਰੂਦਾ ਵਾਲੇ ਨੇ।
ਸੋਹਣੀ ਚਾਚੀਏ, ਸੋਹਣੀ ਤਾਈਏ, ਸੁਣ ਵੱਡੀਏ ਭਰਜਾਈਏ, ਨੀ ਦਾਲ ਉਬਲ ਕੇ ਚੁੱਲ੍ਹੇ ਚ ਪੈ ਗਈ, ਰੋਟੀ ਕਾਸ ਨਾਲ ਖਾਈਏ, ਨਣਦਾਂ ਨੂੰ ਤਰਸੇਂਗੀ, ਬੇਅਕਲੇ ਜਾਈਏ, ਨਣਦਾਂ ਨੂੰ ਤਰਸੇਂਗੀ, ਬੇ ਇਹ ਨਣਦਾਂ ਨੂੰ ਤਰਸੇਂਗੀ। ਗੱਭਰੂ ਸ਼ੌਕੀਨ ਮੁੰਡਾ ਸ਼ੈਲ ਸ਼ਰੀਲਾ, ਲੰਘ ਗਿਆ ਕੋਲ ਦੀ ਚੁੱਪ ਕਰਕੇ, ਮੇਰਾ ਕੱਢ ਲਿਆ ਕਾਲਜਾ ਮੇਰਾ।
ਵੀਰ ਮੱਝੀਆਂ ਦੇ ਸੰਗਲ ਫੜਾਵੇ, ਪਾਪਾ ਪਾਵੇ ਮੱਥੇ ਤੇ।
ਹਲੋ ਭਾਈ, ਮਾੜਾ ਜਿਹਾ ਹੋ ਜਾਓ ਨਾ ਖੁੱਲੀਆਂ ਖੁੱਲੀਆਂ, ਬੇਨਤੀ ਆ।
ਹੈਲੋ ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਆਵਾਜ਼ ਦਿੱਤੀ ਜਾਂਦੀ ਹੈ ਕਿ 1 ਮਿੰਟ ਪੰਗਤਾਂ ਲਾ ਲਓ। ਜੋ ਵੀ ਬਣਾਇਆ ਵੀਰ ਭਾਈਆਂ ਨੇ ਛਕਣ ਦੀ ਕਿਰਪਾਲਤਾ ਕਰੋ। ਉਦੋਂ ਬਾਅਦ ਚ ਆਪਾਂ ਨੱਚਾਂਗੇ, ਨਾਲੇ ਡੀਜੇ ਲਾਵਾਂਗੇ। ਸਾਰਿਆਂ ਨੂੰ ਰਿਕੁਐਸਟ, ਇੱਕ ਵਾਰੀ ਪੰਗਤਾਂ ਲਾ ਕੇ ਛਕ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਹੁਣ ਆਪਾਂ ਦੇਖ ਹੀ ਰਹੇ ਸੀ, ਲੇਡੀਜ਼ ਦਾ ਜਿਹੜਾ Gidha ਸੀਗਾ ਉਹ ਕੰਟੀਨਿਊਸਲੀ ਚੱਲ ਰਿਹਾ। ਉਸ ਤੋਂ ਬਾਅਦ ਨਾਲ ਨਾਲ ਜਿਹੜਾ ਆਪਾਂ ਨੇ ਰਵਾਇਤੀ ਖਾਣੇ ਜਿਹੜੇ ਤਿਆਰ ਕੀਤੇ ਸੀ, ਜਿਵੇਂ ਗੁਲਗੁਲੇ, ਉਹਨਾਂ ਨੂੰ ਵਰਤਾਇਆ ਜਾ ਰਿਹਾ। ਆਪਣੇ ਸੇਵਾਦਾਰ ਵੀਰ ਨੇ ਜਿਹੜੇ ਪਿੰਡ ਦੇ ਪਤਵੰਤੇ ਸੱਜਣ, ਉਹ ਸਾਰੇ ਇਸ ਚੀਜ਼ ਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਜਿਹੜਾ ਆਪਣਾ ਨਿਭਾ ਰਹੇ ਨੇਗੇ ਅਤੇ ਸਾਥ ਦੇ ਰਹੇ ਨੇਗੇ। ਲਗਾਤਾਰ ਬਣੇ ਰਹੋ ਆਪਣੀ ਵੀਡੀਓ ਦੇ ਨਾਲ।